ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਘਰ ਜਾਈਏ, ਪੈਰੀਂ ਪਾਈਏ ਨਾ ਜੁੱਤੀ, ਪੈਰੀਂ ਪਾਈਏ ਨਾ ਜੁੱਤੀ। ਉੱਚਿਆਂ ਕੀ ਲੈਣਾ, ਮੌਜ ਨੀਵਿਆਂ ਲੁੱਟੀ। ਉੱਚਿਆਂ ਕੀ ਲੈਣਾ, ਮੌਜ ਨੀਵਿਆਂ ਲੁੱਟੀ। ਗੁਰੂ ਘਰ ਜਾਈਏ, ਪੈਰੀਂ ਪਾਈਏ ਨਾ ਜੁੱਤੀ, ਪੈਰੀਂ ਪਾਈਏ ਨਾ ਜੁੱਤੀ। ਉੱਚਿਆਂ ਕੀ ਲੈਣਾ, ਮੌਜ ਨੀਵਿਆਂ ਲੁੱਟੀ। ਉੱਚਿਆਂ ਕੀ ਲੈਣਾ, ਮੌਜ ਨੀਵਿਆਂ ਲੁੱਟੀ। ਰਾਜਿਆਂ ਦੇ ਨਾਲ ਜੀ ਵਜ਼ੀਰ ਹੁੰਦੇ ਨੇ, ਰਾਜਿਆਂ ਦੇ ਨਾਲ ਜੀ ਵਜ਼ੀਰ ਹੁੰਦੇ ਨੇ, ਸ਼ਰਧਾ ਦੇ ਭੁੱਖੇ ਤਾਂ ਫਕੀਰ ਹੁੰਦੇ ਨੇ। ਰਾਜਿਆਂ ਦੇ ਨਾਲ ਜੀ ਵਜ਼ੀਰ ਹੁੰਦੇ ਨੇ, ਸ਼ਰਧਾ ਦੇ ਭੁੱਖੇ ਤਾਂ ਫਕੀਰ ਹੁੰਦੇ ਨੇ। ਆਪਣੇ ਬਣਾਏ ਉਹਨਾਂ ਬਾਤ ਨਾ ਪੁੱਛੀ, ਉਹਨਾਂ ਬਾਤ ਨਾ ਪੁੱਛੀ। ਉੱਚਿਆਂ ਕੀ ਲੈਣਾ, ਮੌਜ ਨੀਵਿਆਂ ਲੁੱਟੀ। ਉੱਚਿਆਂ ਕੀ ਲੈਣਾ, ਮੌਜ ਨੀਵਿਆਂ ਲੁੱਟੀ। ਗੁਰੂ ਘਰ ਜਾਈਏ, ਪੈਰੀਂ ਪਾਈਏ ਨਾ ਜੁੱਤੀ, ਪੈਰੀਂ ਪਾਈਏ ਨਾ ਜੁੱਤੀ। ਉੱਚਿਆਂ ਕੀ ਲੈਣਾ, ਮੌਜ ਨੀਵਿਆਂ ਲੁੱਟੀ। ਉੱਚਿਆਂ ਕੀ ਲੈਣਾ, ਮੌਜ ਨੀਵਿਆਂ ਲੁੱਟੀ। ਨੀਵਿਆਂ ਨੂੰ ਫਲ ਨੀਵਾਂ ਹੋ ਕੇ ਬਹਿ ਜਾਈਏ, ਨੀਵਾਂ ਹੋ ਕੇ ਬਹਿ ਜਾਈਏ। ਭਰ ਭਰ ਝੋਲੀਆਂ ਤੂੰ ਘਰ ਲੈ ਜਾਓਏ, ਭਰ ਭਰ ਝੋਲੀਆਂ ਤੂੰ ਘਰ ਲੈ ਜਾਓਏ। ਗੁਰੂ ਜੀ ਦੇ ਚਰਨੀ ਰੂਹ ਹੋ ਜਾਊ ਸੁੱਚੀ, ਰੂਹ ਹੋ ਜਾਊਗੀ ਸੁੱਚੀ। ਉੱਚਿਆਂ ਕੀ ਲੈਣਾ, ਮੌਜ ਨੀਵਿਆਂ ਲੁੱਟੀ। ਉੱਚਿਆਂ ਕੀ ਲੈਣਾ, ਮੌਜ ਨੀਵਿਆਂ ਲੁੱਟੀ। ਗੁਰੂ ਘਰ ਜਾਈਏ, ਪੈਰੀਂ ਪਾਈਏ ਨਾ ਜੁੱਤੀ, ਪੈਰੀਂ ਪਾਈਏ ਨਾ ਜੁੱਤੀ। ਉੱਚਿਆਂ ਕੀ ਲੈਣਾ, ਮੌਜ ਨੀਵਿਆਂ ਲੁੱਟੀ। ਉੱਚਿਆਂ ਕੀ ਲੈਣਾ, ਮੌਜ ਨੀਵਿਆਂ ਲੁੱਟੀ। ਕਰਕੇ ਭਰੋਸਾ ਬਹਿ ਜਾ ਸਾਹਿਬ ਦੇ ਉੱਤੇ, ਬਹਿ ਜਾ ਸਾਹਿਬ ਦੇ ਉੱਤੇ। ਜਾਗ ਜਾਣੇ ਭਾਗ ਤੇਰੇ ਸਾਰੇ ਜੋ ਸੁੱਤੇ, ਜਾਗ ਜਾਣੇ ਭਾਗ ਤੇਰੇ ਸਾਰੇ ਜੋ ਸੁੱਤੇ। ਕਰਕੇ ਭਰੋਸਾ ਬਹਿ ਜਾ ਸਾਹਿਬ ਦੇ ਉੱਤੇ, ਬਹਿ ਜਾ ਸਾਹਿਬ ਦੇ ਉੱਤੇ।
ਜਾਗ ਜਾਣੇ ਭਾਗ ਤੇਰੇ ਸਾਰੇ ਜੋ ਸੁੱਤੇ, ਜਾਗ ਜਾਣੇ ਭਾਗ ਤੇਰੇ ਸਾਰੇ ਜੋ ਸੁੱਤੇ। ਝੋਲੀਆਂ ਫੈਲਾ ਕੇ ਡੋਰ ਗੁਰਾਂ ਤੇ ਸੁੱਟੀ, ਡੋਰ ਗੁਰਾਂ ਤੇ ਸੁੱਟੀ। ਝੋਲੀਆਂ ਫੈਲਾ ਕੇ ਡੋਰ ਗੁਰਾਂ ਤੇ ਸੁੱਟੀ ਜੀ, ਡੋਰ ਗੁਰਾਂ ਤੇ ਸੁੱਟੀ। ਉੱਚਿਆਂ ਕੀ ਲੈਣਾ ਮੌਜ ਨੀਵਿਆਂ ਲੁੱਟੀ, ਉੱਚਿਆਂ ਕੀ ਲੈਣਾ ਮੌਜ ਨੀਵਿਆਂ ਲੁੱਟੀ। ਗੁਰੂ ਘਰ ਜਾਈਏ ਪੈਰੀਂ ਪਾਈਏ ਨਾ ਜੁੱਤੀ, ਪੈਰੀਂ ਪਾਈਏ ਨਾ ਜੁੱਤੀ। ਉੱਚਿਆਂ ਕੀ ਲੈਣਾ ਮੌਜ ਨੀਵਿਆਂ ਲੁੱਟੀ, ਉੱਚਿਆਂ ਕੀ ਲੈਣਾ ਮੌਜ ਨੀਵਿਆਂ ਲੁੱਟੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।